ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, My lifestyle ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਵਾਹਿਗੁਰੂ ਦੀ ਮਿਹਰ ਸਦਕਾ ਸਾਰੇ ਹੀ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਆਪਣੀ ਅੱਜ ਦੀ ਵੀਡੀਓ ਦਾ ਟੌਪਿਕ ਆ, ਵਰਤੀ ਹੋਈ ਚਾਹ ਪੱਤੀ ਨੂੰ ਆਪਾਂ ਫਿਰ ਤੋਂ ਦੁਬਾਰਾ ਕਿਸ ਤਰ੍ਹਾਂ ਵਰਤ ਸਕਦੇ ਹਾਂ, ਉਹਦੇ ਨਾਲ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤਾਂ ਆਪਾਂ ਨੇ ਵਰਤੀ ਹੋਈ ਚਾਹ ਪੱਤੀ ਨੂੰ ਆਪਣੇ ਡੱਬੂ ਦੇ ਵਿੱਚ ਪਾ ਕੇ ਫਿਰ ਤੋਂ ਆਪਾਂ ਨੂੰ ਇੱਕ ਗਲਾਸ ਪਾਣੀ ਦਾ ਪਾ ਕੇ ਗੈਸ ਚੁੱਲ੍ਹੇ ਦੇ ਉੱਪਰ ਰੱਖ ਕੇ ਚੰਗੀ ਤਰ੍ਹਾਂ ਦੋ ਤਿੰਨ ਮਿੰਟ ਰਿੱਝਾ ਲਵਾਂਗੇ। ਅਤੇ ਇੱਕ ਇਹਦੇ ਵਿੱਚ ਹੋਰ ਚੀਜ਼ ਮਿਲਾਉਣੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਜੋ ਕਿ ਇੱਕ ਵਧੀਆ ਹੀ ਚੀਜ਼ ਬਣ ਕੇ ਤਿਆਰ ਹੋਊਗੀ। ਵੀਡੀਓ ਦੇ ਵਿੱਚ ਐਂਡ ਤੱਕ ਜ਼ਰੂਰ ਬਣੇ ਰਹੋ। ਜੇਕਰ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਆਪਾਂ ਇਹਨੂੰ ਦੋ ਤਿੰਨ ਮਿੰਟ ਤੱਕ ਹੁਣ ਰਿੱਝਾ ਲੈਂਦੇ ਹਾਂ। ਰਿਝਾਉਣ ਤੋਂ ਬਾਅਦ ਆਪਾਂ ਦੇਖਦੇ ਹਾਂ। ਹਾਂਜੀ, ਆਪਣਾ ਇਹ ਰਿੱਝ ਗਿਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਤੋਂ ਦੋ ਢੱਕਣ ਆਪਾਂ ਪਾਵਾਂਗੇ ਇਹਦੇ 'ਚ ਵਿਨੇਗਰ ਚਿੱਟਾ, ਜੋ ਕਿ ਬਹੁਤ ਹੀ ਸਫਾਈ ਦੇ ਲਈ ਕੰਮ ਆਉਂਦਾ। ਹਾਂਜੀ, ਲਓ ਹੁਣ ਆਪਾਂ ਨੇ ਆਪਣਾ ਗੈਸ ਕਰਤਾ ਆਪਾਂ ਨੇ ਹੁਣ ਆਪਣਾ ਬੰਦ। ਹੁਣ ਇਹਨੂੰ ਆਪਾਂ ਗਲਾਸ ਦੇ ਵਿੱਚ ਪੁਣ ਲੈਂਦੇ ਹਾਂ ਗਰਮ ਗਰਮ ਨੂੰ। ਹਾਂਜੀ, ਗਲਾਸ 'ਚ ਪੁਣ ਕੇ ਹੁਣ ਇਹ ਆਪਾਂ ਗਰਮ ਗਰਮ ਆਪਾਂ ਇਹ ਸਿੰਕ ਦੇ ਵਿੱਚ ਪਾਵਾਂਗੇ। ਇਹਦੇ ਨਾਲ ਆਪਣੇ ਸਿੰਕ ਦੇ ਵਿੱਚ ਨਾ ਤਾਂ ਕਿਸੇ ਤਰ੍ਹਾਂ ਦਾ ਕੋਈ ਕੀੜਾ ਮਕੌੜਾ ਆਊਗਾ, ਜਾਂ ਜਿਵੇਂ ਕਿ ਆਪਣੇ ਕੋਕਰੇਚ ਵਗੈਰਾ ਆਉਂਦੇ ਨੇ, ਉਹ ਆਪਣੀ ਰਸੋਈ ਦੇ ਵਿੱਚ ਨਹੀਂ ਆਉਣਗੇ। ਪਹਿਲਾ ਇਹ ਤਰੀਕਾ ਇਹ ਸੀ ਜੋ ਤੁਹਾਡੇ ਨਾਲ ਸ਼ੇਅਰ ਕੀਤਾ। ਹੁਣ ਆਪਾਂ ਕਰਦੇ ਹਾਂ ਦੂਸਰਾ ਤਰੀਕਾ ਸ਼ੇਅਰ। ਉਹਦੇ ਲਈ ਜੋ ਬਚੀ ਹੋਈ ਚਾਹ ਪੱਤੀ ਸੀਗੀ, ਆਪਾਂ ਇਹਨੂੰ ਤੋਂ ਅਲੱਗ ਤੋਂ ਰੱਖ ਲਿਆ ਸੀਗਾ। ਇਹਨੂੰ ਆਪਾਂ ਆਪਣੇ ਘਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਬੂਟੇ ਹੁੰਦਾ ਜਾਂ ਕੋਈ ਸਬਜ਼ੀਆਂ ਵਗੈਰਾ ਦੇ ਬੂਟੇ ਲਾਏ ਹੁੰਦੇ ਨੇ, ਉਹਨਾਂ ਨੂੰ ਆਪਾਂ ਖਾਦ ਦੇ ਤੌਰ 'ਤੇ ਵਰਤ ਸਕਦੇ ਹਾਂ। ਖੁਰਪਾ ਕਹੀ ਦੀ ਮਦਦ ਦੇ ਨਾਲ ਆਪਾਂ ਮਿੱਟੀ ਪੱਟ ਕੇ ਜੜ੍ਹਾਂ ਦੇ ਵਿੱਚ ਵਰਤੀ ਹੋਈ ਚਾਹ ਪੱਤੀ ਨੂੰ ਇਹਨਾਂ ਵਿੱਚ ਪਾ ਜੜ੍ਹਾਂ 'ਚ ਪਾ ਦੇਵਾਂਗੇ, ਜੋ ਕਿ ਹਫ਼ਤੇ ਦੇ ਵਿੱਚ ਮੈਂ ਦੋ ਤਿੰਨ ਵਾਰ ਪਾ ਦਿੰਦੀ ਹਾਂ। ਵਧੀਆ ਇੱਕ ਖਾਦ ਦੀ ਤਰ੍ਹਾਂ ਕੰਮ ਕਰਦੇ ਆ। ਅਤੇ ਆਪਾਂ ਆਪਣੇ ਦਰੱਖਤ ਦੀਆਂ ਜੜ੍ਹਾਂ ਦੇ ਵਿੱਚ ਪਾ ਕੇ ਉੱਪਰ ਇਹਦੇ ਪਾਣੀ ਪਾ ਦੇਣਾ। ਤੁਹਾਨੂੰ ਦਿਖਾਉਂਦੇ ਆ ਕਿ ਆਪਣਾ ਜਿਹੜਾ ਇਹ ਅਮਰੂਦਾਂ ਦਾ ਬੂਟਾ ਬਹੁਤ ਹੀ ਵਧੀਆ ਤਰੀਕੇ ਨਾਲ ਫਲਾਂ ਨਾਲ ਲੱਦਿਆ ਹੋਇਆ। ਤੁਹਾਨੂੰ ਦਿਖਾਉਂਦੇ ਆ। ਮੈਂ ਇਹ ਹਫ਼ਤੇ ਦੇ ਵਿੱਚ ਇੱਕ ਦੋ ਵਾਰ ਜ਼ਰੂਰ ਪਾਉਂਦੀ ਹਾਂ। ਕਿਵੇਂ ਦੀ ਲੱਗੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ।